ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਇੱਕ ਨੰਬਰ ਜਿਹੜੀ ਕਤਾਰ ਜਿਹਨੂੰ ਕਹਿ ਸਕਦੇ ਹਾਂ, ਸਾਡੇ ਸਾਰੇ ਲੀਡਰ ਤੇ ਉਹਨਾਂ ਦੇ ਨਾਲ ਮੀਟਿੰਗ ਸੱਦੀ ਗਈ ਸੀ। ਕੁਝ ਮੁਸ਼ਕਲ ਸੀ, ਉਹ ਸਾਰੀ ਹਾਈ ਕਮਾਂਡ ਤੱਕ ਅਸੀਂ ਗੱਲ ਕਰਨੀ ਸੀ, ਕਿਉਂਕਿ ਪਰਿਵਾਰ ਸਾਡਾ ਵਾ, ਪਰਿਵਾਰ 'ਚ ਗੱਲ ਕਰਨੀ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਸਾਡਾ ਪਰਿਵਾਰ ਹੈ। ਹਾਈ ਕਮਾਂਡ ਤੱਕ ਗੱਲ ਪਹੁੰਚਾਉਣੀ ਸੀ, ਉਹ ਗੱਲ ਕੀਤੀ ਗਈ ਆ। ਮੇਰਾ ਖਿਆਲ ਹੈ ਕਿ ਇਸੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਸੀ।
ਅਸਲ ਪ੍ਰਚਾਰ
ਕੀ ਕਿਉਂ ਨਹੀਂ ਕਰ ਰਿਹਾ ਜੀ? ਮੈਂ ਹਾਲੇ ਪਰਸੋਂ ਸਾਰੀਆਂ ਮੀਟਿੰਗਸ ਕਰਕੇ ਗਿਆ ਵਾਂ। ਬਾਰਡਰ ਵਾਲੇ ਸਾਰੇ ਜਿਹੜੇ ਆ ਜ਼ੋਨ ਸੀ, ਬਾਰਡਰ ਜ਼ੋਨ ਦੇ ਸਾਰੇ ਪਿੰਡਾਂ ਦੇ ਵਿੱਚ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਕੇ ਆਇਆ। ਤੇ ਕੱਲ੍ਹ ਮੇਰੀ ਤਬੀਅਤ ਥੋੜ੍ਹੀ ਜਿਹੀ ਢਿੱਲੀ ਸੀ। ਅੱਜ ਵੀ ਪ੍ਰੋਗਰਾਮ ਜਿਹੜਾ ਵਾ ਵੀ ਇੱਕ ਤਰ੍ਹਾਂ ਦੀ ਚੀਮਾ ਸਾਹਿਬ ਦੀ ਮੀਟਿੰਗ ਆ, ਫਿਰ ਅਸੀਂ ਮੀਟਿੰਗਾਂ ਵੀ ਕਰਨੀਆਂ ਨੇ। ਅਸੀਂ ਵਰਕਰ ਆ, ਅਕਾਲੀ ਦਲ ਦੇ ਸਿਪਾਹੀ ਆ, ਲੜਨਾ ਜਾਣਦੇ ਆ ਤੇ ਲੜਾਂਗੇ, ਲੜਦੇ ਆਏ ਆ ਤੇ ਅਗਾਂਹ ਵੀ ਲੜਾਂਗੇ।
ਜੋ ਸਿਆਸੀਆਂ ਚੱਲ ਰਹੀਆਂ ਸਨ, ਉਹਨਾਂ ਦਾ ਕੀ ਹੈ ਸਰ?
ਸੁੱਚਾ ਸਿੰਘ ਲੰਗਾਹ ਨੂੰ ਲੈ ਕੇ
ਉਹਨਾਂ ਕੀ ਬਰਾਮਦ ਲੱਗਾ ਕਿ ਨਹੀਂ?
ਕੀ?
ਸਰ, ਜੋ ਲੋਕਾਂ ਨੇ ਸਿਆਸੀਆਂ ਨੇ ਚੱਲ ਆਪਸ ਵਿੱਚ ਲੱਗ ਰਹੀਆਂ ਸਨ, ਪਰ ਤੁਸੀਂ ਪਾਰਟੀ ਛੱਡ ਕੇ ਜਾ ਰਹੇ ਹੋ, ਉਸ ਸੰਬੰਧ ਵਿੱਚ ਸਰ ਥੋੜ੍ਹਾ ਜਿਹਾ ਕਲੀਅਰ ਕਰੋ।
ਤੁਸੀਂ ਅਫਵਾਹਾਂ ਫੈਲਾਉਣਾ ਕੰਮ ਆ। ਮੇਰੇ ਮੂੰਹੋਂ ਕੋਈ ਸੁਣਿਆ? ਫਿਰ ਇਹ ਸਵਾਲ ਤੁਹਾਡਾ ਪੁੱਛਣਾ ਬਣਦਾ ਨਹੀਂ ਮੈਨੂੰ। ਜੇ ਤਾਂ ਤੁਸੀਂ, ਇੱਕ ਮਿੰਟ, ਜੇ ਤਾਂ ਤੁਸੀਂ ਮੇਰੇ ਕੋਈ ਮੂੰਹੋਂ ਸੁਣਿਆ, ਮੇਰੀ ਸਾਰਾ ਭਾਸ਼ਣ ਸੁਣਿਆ, ਮੈਂ ਕੋਈ ਗੱਲ ਕੀਤੀ ਇਹੋ ਜਿਹੀ? ਕੋਈ ਤੁਹਾਡਾ ਫਰਜ਼ ਨਹੀਂ ਗਾ ਬਣਦਾ। ਵੇਖੋ, ਗੱਲ ਆਪਾਂ ਪੱਤਰਕਾਰ ਆ, ਸਤਿਕਾਰਯੋਗ ਪੱਤਰਕਾਰ ਜੀ, ਕਿ ਪੱਤਰਕਾਰਤਾ ਵਾਲੀ ਗੱਲ ਕਰੋ। ਜਦੋਂ ਕਿਸੇ ਹੋਰ ਨੂੰ ਸਵਾਲ ਪੁੱਛਦੇ ਜੇ ਕੋਈ, ਜਿਸ ਬੰਦੇ ਨੇ ਕੋਈ ਮਾੜਾ ਕੰਮ ਕੀਤਾ ਹੋਵੇ, ਉਹਨੂੰ ਕਦੇ ਪੁੱਛਿਆ ਵੀ ਇਹ ਵੀਡੀਓ ਦੇ ਵਿੱਚ ਕੌਣ ਸੀ ਨਾਲ? ਕਦੇ ਪੁੱਛਿਆ ਜੀ? ਪੁੱਛਿਓ ਕਦੇ, ਜਦੋਂ ਹੁਣ ਕਿਤੇ ਕਰੋਗੇ ਨਾ ਕਿਸੇ ਦੀ, ਤਾਂ ਉਹਨੂੰ ਕਹੋ ਜੀ ਵੀਡੀਓ ਦੇ ਵਿੱਚ ਜਿਹੜਾ ਫਲਾਣਾ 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 ਬੰਦਾ ਕੌਣ ਜਾਂ ਜਨਾਨੀ ਕੌਣ ਸੀ, ਪੁੱਛੋਗੇ, ਜ਼ਰੂਰ ਪੁੱਛਿਓ।
ਕਾਹਲੋਂ ਸਾਹਿਬ, ਤੁਹਾਡੇ ਨਾਰਾਜ਼ਗੀ ਕੀ ਹੈ ਪਾਰਟੀ 'ਚ?
ਨਾਰਾਜ਼ਗੀ ਪਾਰਟੀ ਦੇ ਨਾਲ ਇਹ ਹੈ ਕਿ ਕੋਈ ਬੰਦਾ ਅਕਾਲੀ ਨਾ ਹੋਵੇ ਤੇ ਉਹਦੇ ਆਲੇ ਦੁਆਲੇ ਅਕਾਲੀ ਦਲ ਦੇ ਬੰਦੇ ਬਹਿ ਕੇ ਕੋਈ ਪ੍ਰੈਸ ਕਾਨਫਰੰਸ ਕਰਨ, ਤੇ ਅਕਾਲੀ ਦਲ ਨੂੰ ਉਹਨਾਂ ਜਿਹੜੇ ਬੰਦੇ ਬੈਠੇ ਨੇ ਉਹਨਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ ਤੇ ਉੱਥੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਇਹ ਅਕਾਲੀ ਨੇ ਕਿ ਨਹੀਂ। ਬਸ ਇਹਨਾਂ ਮੇਰਾ ਹੋਰ ਕੋਈ ਮੇਰਾ ਨਾਰਾਜ਼ਗੀ ਨਹੀਂ।
ਹਾਈ ਕਮਾਂਡ ਨਾਲ ਨਾਰਾਜ਼ਗੀ ਹੈ?
ਹਾਈ ਕਮਾਂਡ ਨਾਲ ਇਹੋ ਹੀ ਨਾਰਾਜ਼ਗੀ ਤੁਹਾਨੂੰ ਦੱਸ ਦਿੱਤੀ, ਹੋਰ ਕੋਈ ਮੇਰੀ ਨਾਰਾਜ਼ਗੀ ਨਹੀਂ ਗੀ। ਜਾਂ ਕੋਈ ਗੱਲ ਨਹੀਂ, ਸਿਰਫ ਇੱਕੋ ਗੱਲ ਕੀਤੀ ਵੀ ਇੱਕ ਬੰਦਾ ਜਿਹੜਾ ਅਕਾਲੀ ਹੀ ਨਹੀਂ ਗਾ, ਅਕਾਲੀ ਦਲ ਦਾ ਮੈਂਬਰ ਹੀ ਨਹੀਂ ਗਾ, ਉਹਦੇ ਆਲੇ ਦੁਆਲੇ ਬਹਿ ਕੇ ਸਾਡੇ ਜਿਹੜੇ ਅਕਾਲੀ ਦਲ ਦੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸਾਬਕਾ ਜ਼ਿਲ੍ਹਾ ਪ੍ਰਧਾਨ ਸਾਡੇ ਅਕਾਲੀ ਦਲ ਦਾ ਤੇ ਹੁਣ ਉਹ ਅਕਾਲੀ ਦਲ ਦਾ ਨੁਮਾਇੰਦਾ ਵੀ ਹੋਵੇ, ਉਹ ਕੋਈ ਗੱਲ ਕਰੇ, ਤੇ ਮੈਂ ਇਸ ਗੱਲ ਦੀ ਉਹਨਾਂ ਨੂੰ ਕਿਹਾ ਸੀ ਕਿ ਇਸ ਗੱਲ ਨੂੰ ਵਰਜਣਾ ਚਾਹੀਦਾ। ਹੋਰ ਕੁਛ ਨਹੀਂ। ਹਾਈ ਮੈਂ ਸਿਪਾਹੀ ਹਾਂ, ਸਿਪਾਹੀ ਕੋਲ ਜਰਨੈਲ ਨਹੀਂ ਆਉਂਦਾ ਹੁੰਦਾ, ਜਰਨੈਲਾਂ ਕੋਲ ਸਿਪਾਹੀ ਜਾਂਦੇ ਹੁੰਦੇ। ਤੇ ਸਿਪਾਹੀ ਜਿਹੜੇ ਅਸੀਂ ਸਿਪਾਹੀ ਹਾਂ, ਅਸੀਂ ਪਾਰਟੀ।
ਗਿਲਾ ਕੀਤਾ।
ਜੇ ਤੁਹਾਡੇ ਕੋਈ ਦਰਦ ਹੁੰਦੀ ਆ, ਤੁਹਾਨੂੰ ਕੋਈ ਤਕਲੀਫ ਹੁੰਦੀ ਆ, ਤੁਸੀਂ ਆਪਣੇ ਮਾਂ ਕੋਲ, ਬਾਪ ਕੋਲ ਗਿਲਾ ਕਰਦੇ ਜੇ ਕਿ ਨਹੀਂ ਕਰਦੇ? ਹਾਈ ਕਮਾਂਡ ਮੇਰੀ ਮਾਂ ਪਿਓ ਸਾਰਾ ਕੁਝ, ਤੇ ਮੈਂ ਉਹਨਾਂ ਕੋਲ ਆਪਣਾ ਦੁੱਖ ਰੋਇਆ ਕਿ ਇਸ ਚੀਜ਼ ਨੂੰ ਵਰਜਣਾ ਚਾਹੀਦਾ, ਤੇ ਤਾਂ ਕਿ ਸਾਰਾ ਹਲਕਾ ਜਿਹੜਾ ਤਗੜਾ ਹੋ ਕੇ ਇਸ ਜਿਹੜੀ ਆ ਡਾਕਟਰ ਚੀਮਾ ਦੀ ਜਿਹੜੀ ਆ ਲੜਾਈ, ਉਹਨੂੰ ਵੱਡੇ ਮਾਰਜਨ ਨਾਲ ਜਿੱਤ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਇਆ।